ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਵੱਡੇ ਸਭਰਾ। ਤੁਸੀਂ ਖਾਸ ਵਿਜ਼ਿਟ ਕਰਨੀ ਆ, ਮਾਝੇ ਦਾ ਪਿੰਡ ਆ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਪ੍ਰੀਤ ਦੇ ਕੋਲ ਆਏ ਆ ਦੋਸਤੋ। ਇਸ ਘਰੋਂ ਆਪਾਂ ਪਹਿਲਾਂ ਵੀ ਕਾਫੀ ਵੀਡੀਓ ਅਪਲੋਡ ਕੀਤੀਆਂ ਸੀਗੀਆਂ, ਠੀਕ ਆ ਜੀ। ਤੇ ਆਨਲਾਈਨ ਡਿਲੀਵਰੀ ਜਿਹੜੀ ਆ ਦੋਸਤੋ, ਉਹ ਵੀ ਤੁਸੀਂ ਲੈ ਸਕਦੇ ਜੇ। ਗੁਜਰਾਤ, ਮਹਾਰਾਸ਼ਟਰ ਵਾਲੇ ਵੀਰ ਜਿਹੜੇ ਹੈਗੇ ਆ, ਉਹ ਵੀ ਤੁਸੀਂ ਖਾਸ ਤੌਰ ਤੇ ਜਿਹੜਾ ਦੋਸਤੋ ਲੋਡ ਕਰਾਉਣਾ ਚਾਹੁੰਦੇ ਹੋ ਟਰਾਲੇ, ਉਹ ਵੀ ਦੋਸਤੋ ਬਿਲਕੁਲ ਅਵੇਲੇਬਿਲਟੀ ਜਿਹੜੀ ਇਸ ਘਰੇ ਹੁੰਦੀ ਆ। ਗੁਜਰਾਤ, ਮਹਾਰਾਸ਼ਟਰ ਜਿਹੜੀਆਂ ਦੋਸਤੋ ਵਹਿੜਾਂ ਇਕੱਠੀਆਂ ਕੀਤੀਆਂ ਜਾਂਦੀਆਂ ਤੇ ਆਨਲਾਈਨ ਡਿਲੀਵਰੀ ਹੈ ਜੀ। ਵੀਰ ਹਰਪ੍ਰੀਤ ਦੇ ਨਾਲ ਗੱਲ ਕਰਾਂਗੇ ਦੋਸਤੋ। ਤਿੰਨ ਵਹਿੜਾਂ ਬਿਲਕੁਲ ਸੂਈਆਂ ਸਵਾਈਆਂ ਤੇ ਦੋ ਗੱਭਣ, ਠੀਕ ਆ ਜੀ, ਤਿਆਰੀ ਤੇ ਆ, ਪੂਰੇ ਕਿੰਨੇ ਕੁ ਦਿਨ ਲੈਂਦੀਆਂ ਨੇ ਤੇ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ, ਕੀ ਦੁੱਧ, ਕੀ ਰੇਟ ਭਾਅ ਪੜਦਾ ਰਹੂਗਾ, ਪੂਰੀ ਗੱਲਬਾਤ ਆਪਾਂ ਇਸ ਵੀਡੀਓ ਦੇ ਵਿੱਚ ਕਰਦੇ ਹਾਂ। ਅੱਜ ਦੋਸਤੋ ਪੰਜ ਅਕਤੂਬਰ ਨੂੰ ਇਹ ਆਪਾਂ ਕਵਰੇਜ ਕਰਦੇ ਹਾਂ। ਟਾਈਮ ਤੁਸੀਂ ਨੋਟ ਕਰ ਲਓ, ਕੋਈ ਸ਼ਾਮ ਦੇ ਦੋਸਤੋ ਸਾਢੇ ਪੰਜ ਛੇ ਵਜੇ ਦਾ ਸਮਾਂ ਹੈਗਾ। ਆਓ ਕਰਦੇ ਹਾਂ ਗੱਲਬਾਤ ਵੀਰ ਹਰਪ੍ਰੀਤ ਦੇ ਨਾਲ। ਸਭ ਤੋਂ ਪਹਿਲਾਂ ਵੀਰ ਹਰਪ੍ਰੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਤੇ।
ਠੀਕ ਠਾਕ ਹੋ? ਮਿਹਰਬਾਨੀ ਵੀਰ ਜੀ।
ਹਾਂਜੀ।
ਅੱਛਾ ਹਰਪ੍ਰੀਤ ਵੀਰ, ਬਾਕੀ ਵੀਰ ਸਾਬਾ ਘਰੇ ਆ ਕਿ ਗਏ ਨੇ ਪਾਸੇ?
ਨਹੀਂ, ਉਹ ਗੁਜਰਾਤ ਦੇ ਵਿੱਚ ਹੀ ਹੈ ਜੀ। ਪਰਸੋਂ ਇੱਕ ਗੱਡੀ ਭਰੀ ਆਪਾਂ ਗੁਜਰਾਤ ਦੇ ਵਿੱਚ ਗਈ ਆ, ਉੱਥੇ ਯਾਨੀ ਕਿ ਖੁਦ ਵਿਕਰੀ ਕਰੀ ਦੀਆਂ ਤੇ ਵੈਸੇ ਗਾਹਕ ਨੂੰ ਵੀ ਅਪਲਾਈ ਕਰੀ ਦੀਆਂ ਅੱਗੇ।
ਗੁਜਰਾਤ। ਠੀਕ ਹੈ ਜੀ।
ਹਾਂਜੀ ਹਾਂਜੀ।
ਉਹਨਾਂ ਵੀਰਾਂ ਤੱਕ ਵੀ ਇੱਕ ਜ਼ਰੂਰ ਤੁਸੀਂ ਅਨਾਉਂਸ ਕਰ ਦਿਓ ਜਿਹੜੇ ਵੀਰ ਮਹਾਰਾਸ਼ਟਰ, ਗੁਜਰਾਤ।
ਹਾਂਜੀ ਹਾਂਜੀ, ਜਿੰਨਾ ਕੋਈ ਵੀ ਮਹਾਰਾਸ਼ਟਰ ਗੁਜਰਾਤ ਵਾਲਾ ਜਦੋਂ ਮਰਜ਼ੀ ਆਪਣੇ ਕੋਲ ਆ ਕੇ ਗਾਵਾਂ ਖਰੀਦ ਸਕਦਾ, ਰਹਿਣ ਦਾ ਖਾਣ ਪੀਣ ਦਾ ਖੁੱਲ੍ਹਾ ਆਪਣੇ ਕੋਲ ਪ੍ਰਬੰਧ ਵੀ ਹੈਗਾ।
ਠੀਕ ਹੈ ਜੀ।
ਆਪਣੇ ਕੋਲ ਗਾਹਕ ਵੈਸੇ ਵੀ ਇਹ ਮਹੀਨਾ ਪਹਿਲਾਂ ਆਇਆ, ਦੋ ਗੱਡੀਆਂ ਮਹਾਰਾਸ਼ਟਰ ਭਰ ਕੇ ਗਈਆਂ ਹੋਈਆਂ।
ਹਾਂਜੀ,
ਹਾਂਜੀ, ਗੁਜਰਾਤ ਚਲੋ ਆਪਣਾ ਖੁਦ ਦਾ ਧੰਦਾ ਹੈਗਾ ਹੈ।
ਬਿਲਕੁਲ ਬਿਲਕੁਲ।
ਹਾਂਜੀ
ਤੇ ਅੱਜ ਆਪਣੇ ਕੋਲ ਪੰਜ ਵੈੜਾਂ ਜੀ।
ਹਾਂਜੀ, ਅੱਜ ਆਪਣੇ ਕੋਲ ਪੰਜ ਵੈੜਾਂ, ਤਿੰਨ ਸੂਈਆਂ, ਦੋ ਗੱਭਣਾਂ ਜੀ।
ਹਾਂਜੀ ਹਰਪ੍ਰੀਤ ਵੀਰੇ, ਰੇਟ ਕਿੰਨੇ ਤੋਂ ਕਿੰਨੇ ਤੱਕ ਸਟਾਰਟ ਅੱਜ ਹੈਗਾ?
ਰੇਟ ਆਪਣਾ ਪੈਂਤੀ ਤੋਂ ਪੈਂਹਠ ਤੱਕ ਆ ਜੀ।
ਪੈਂਤੀ ਤੋਂ ਪੈਂਹਠ ਤੱਕ।
ਹਾਂਜੀ ਹਾਂਜੀ, ਜਿਹੜੀਆਂ ਅੱਜ ਵਾਲੀਆਂ ਵੈੜਾਂ ਦਾ ਵਾ।
ਠੀਕ ਆ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਲਿਆਓ ਵੀਰ ਜੀ, ਆਜੋ ਕਰੀਏ ਸ਼ੁਰੂਆਤ। ਸੋ ਪਹਿਲੇ ਨੰਬਰ ਤੋਂ ਵੀਰ ਹਰਪ੍ਰੀਤ, ਆ ਜਿਹੜੀ ਬਿਲਕੁਲ ਕਾਲੀ ਚਿੱਟੀ ਡੱਬੀ ਵੈੜ।
ਇਹ ਸੰਧੂ ਸਾਹਿਬ ਜਾਣੀ ਕਿ ਕੱਲ੍ਹ ਸਵੇਰ ਦੀ ਸੂਈ ਹੋਈ ਆ, ਸੁਬੇ ਦੀ।
ਅੱਛਾ ਜੀ, ਹਾਂਜੀ,
ਹਾਂਜੀ ਹਾਂਜੀ, ਤੇ ਇਹਦੇ ਥੱਲੇ ਜੇ ਅੱਠ ਲੀਟਰ ਬੋਲਾ ਹੀ ਆ, ਇਹ ਇਹਦਾ ਵੱਛਾ ਵਾ।
ਮਗਰ ਬੱਚਾ ਆ ਗਿਆ ਜੀ।
ਹਾਂਜੀ, ਵੱਛਾ ਜੀ।
ਆ ਜਿਹੜਾ ਦੋਸਤੋ ਮੇਲ ਕਾਫ ਆ, ਕੱਲ ਦੀ ਸੂਈ ਆ, ਨਾੜੂ ਬਿਲਕੁਲ ਬੱਚੇ ਦੇ ਨਾਲ ਆ, ਤੁਸੀਂ ਵੇਖ ਸਕਦੇ ਠੀਕ ਆ। ਆ ਮੇਲ ਕਾਫ ਆ, ਬੱਚਾ ਹੈ ਥੱਲੇ, ਠੀਕ ਆ। ਆ ਦੇਖੋ ਤੇ ਠੀਕ ਆ ਜੀ,
ਬਾਕੀ ਬਹੁਤ ਠੰਡੀ ਸੀਲ ਸਾਊ ਜੀ, ਜਿੱਦਾਂ ਮਰਜ਼ੀ ਆਪਾਂ ਬਹਿ ਕੇ ਚੋ ਸਕਦੇ ਆ।
ਆ ਦੇਖੋ ਜੀ, ਠੀਕ ਆ ਜੀ। ਸੋ ਠੰਡੀ ਧੀਰੀ ਆ, ਸੀਲ ਸਾਊ ਆ। ਸੂਆ ਦੂਜਾ ਨਹੀਂ ਹੈ ਜੀ?
ਸੂਆ ਦੂਜਾ ਜੀ।
ਦੂਜਾ ਸੂਆ, ਸੈਕੰਡ ਟਾਈਮਰ ਆ ਜੀ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਬੌਲਾ ਇੱਕ ਤਾਂ ਕੱਲ ਤੇ ਇੱਕ ਸੁਬਾਹ ਡੰਗ, ਦੋ ਡੰਗ ਦੀ ਹੋ ਗਈ ਚਵਾਈ,
ਇੱਕ ਮੰਨ ਲਓ ਸੁਬਾਹ ਆਪਾਂ ਚੋਇਆ ਤੇ ਹੁਣ ਤੀਜੇ ਟਾਈਮ ਅਜੇ ਖਾਲੀ ਕਰਨੀ ਆ।
ਤੀਜੇ ਟਾਈਮ ਹੁਣ ਖਾਲੀ ਸਾਫ਼ ਹੋ ਜਾਊਗੀ।
ਹਾਂਜੀ, ਅੱਜ ਖਾਬ ਸਾਫ਼ ਕਰਾਂਗੇ ਇਹਨੂੰ ਖਾਲੀ।
ਠੀਕ ਆ। ਤੇ ਚਵਾਈ ਚੰਗੀ ਨਿਕਲੀ?
ਹਾਂਜੀ ਹਾਂਜੀ। ਚਵਾਈ ਬਿਲਕੁਲ ਇੱਕ ਨੰਬਰ ਜੀ।
ਠੀਕ ਆ ਜੀ।
ਹਾਂਜੀ ਹਾਂਜੀ, ਬਾਕੀ ਥਣ ਤੋਂ ਪਤਾ ਲੱਗਦਾ ਹੈ ਜੀ,
ਸੋ ਹੂੰ ਸੋ ਚਵਾਈ ਜਿਹੜੀ ਦੋਸਤੋ ਇੱਕ ਨੰਬਰ ਆ, ਬਿਲਕੁਲ ਚੰਗੀ ਚਵਾਈ ਆ, ਠੀਕ ਆ। ਸੋ ਬਾਕੀ ਥਣ ਵੀ ਪੂਰਾ ਮੁੱਠੀ ਏ, ਆ ਵੇਖ ਸਕਦਾ ਕੋਈ ਵੀਰ, ਠੀਕ ਆ ਜੀ।
ਵੇਖ ਸਕਦੇ ਆਪਾਂ।
ਆਹ ਦੇਖੋ, ਆਹ ਲਓ ਜੀ, ਚਾਰੇ ਥਾਣਾ ਦੋਸਤੋ ਬਰਾਜ ਦਾ ਬਿਲਕੁਲ ਮੋਟੀ ਉਂਗਲ ਉਂਗਲ ਜਿੱਡੀ ਆਪਾਂ ਮੋਟੀ ਧਾਰ ਕਹਿ ਦਿੰਦੇ ਆ। ਤੇ ਹਰਪ੍ਰੀਤ ਖੋਲ ਕੇ ਦਿਖਾਓ ਵੀਰ। ਸੋ ਬਿਲਕੁਲ ਸੱਜਰ ਸੂਈ ਆ ਦੋਸਤੋ, ਤਾਜ਼ੀ ਆ, ਬੌਲੇ ਦੇ ਉੱਤੇ ਚੱਲਦੀ ਆ। ਕੋਈ ਵੀਰ ਆਪਦੀ ਤਸੱਲੀ ਆ, ਦੋ ਡੰਗ ਚੋ ਕੇ ਕਰ ਸਕਦਾ, ਕੋਈ ਤਿੰਨ ਟਾਈਮ ਚੋ ਕੇ ਕਰ ਸਕਦਾ। ਹਜੇ ਜਸਟ ਬੌਲਾ ਹੀ ਆ। ਬਾਕੀ ਦੁੱਧ ਜਿਹੜਾ ਦੋਸਤੋ ਮਿੰਤੀ ਗਿਣਤੀ ਵਾਲਾ ਜਿੰਨਾ ਕਿ ਆ ਉਹਨੂੰ ਵੈਰੀਫਾਈ ਨਹੀਂ ਕੀਤਾ ਜਾ ਸਕਦਾ, ਕਿਉਂਕਿ ਹਜੇ ਬੌਲੇ ਤੋਂ ਬਿਲਕੁਲ ਅੱਜ ਤੀਜੇ ਡੰਗ ਬਿਲਕੁਲ ਹੁਣ ਸ਼ਾਮ ਨੂੰ ਜਿਹੜੀ ਆ ਸਾਫ਼ ਹੋਣੀ ਆ, ਠੀਕ ਆ। ਆਹ ਦੇਖੋ ਜੀ, ਠੀਕ ਆ ਜੀ, ਪੂਰੀ ਨਿੱਗਰ ਰਾਜੀ ਆ, ਵਜਨ ਲੋਡ ਪੂਰਾ ਹੈਗਾ। ਆਹ ਦੇਖੋ ਜੀ, ਠੀਕ ਆ ਜੀ, ਸਪੇਸ ਵੀ ਚੰਗੀ ਆ ਆਪਸੀ ਥਾਣਾ ਦੀ। ਹਾਈਟ ਮੀਡੀਅਮ ਆ, ਕੋਈ ਵੀਰ ਇਹ ਜ਼ਰੂਰ ਧਿਆਨ ਧਰ ਕੇ ਤੁਸੀਂ ਆ, ਹਾਈਟ ਮੀਡੀਅਮ ਆ, ਠੀਕ ਆ, ਹਾਈਟ ਮੀਡੀਅਮ।
ਹਾਈਟ ਮੀਡੀਅਮ ਲੇਕਿਨ ਚੰਗੀ ਜਿੰਨੀ ਵੀ ਆ।
ਤੇ ਹਰਪ੍ਰੀਤ ਕੀ ਮੁੱਲ ਕੀ ਰਹੂ ਕਹਿੰਦਾ?
ਮੁੱਲ ਵੀਰੇ ਦਾ ਸੰਤਾਲੀ ਹਜ਼ਾਰ ਰੁਪਈਆ ਜੀ।
ਸੰਤਾਲੀ ਆ, ਵਿੱਚੋਂ ਛੋਟ ਛਾਪਾ ਹਰ ਇੱਕ ਪਸ਼ੂ ਦੇ ਵਿੱਚੋਂ।
ਹਾਂਜੀ ਹਾਂਜੀ। ਛੋਟ ਛੱਪਾ ਹਰ ਇੱਕ ਪਸ਼ੂ ਦੇ ਵਿੱਚ ਜਿੰਨਾ ਵੀ ਹੋਊ ਮਾਨਤਾਨ ਕਰਾਂਗੇ, ਜਿੰਨਾ ਵੀ ਹੋ ਸਕਦਾ ਆ।
ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ ਹਾਂਜੀ।
ਸੋ ਜਿੰਨਾ ਵੀ ਮਾਨਤਾਨ ਦੋਸਤੋ, ਜਿੰਨੀ ਵੀ ਗੁੰਜਾਇਸ਼ ਹੋਈ ਵਿੱਚ ਜ਼ਰੂਰ ਕੀਤਾ ਜਾਊਗਾ ਸਾਰੇ ਪਸ਼ੂਆਂ ਚੋਂ।
ਬਾਕੀ ਕੱਦ ਦੀ ਜ਼ਰੂਰ ਛੋਟੀ ਹੈ, ਚੰਗੀ ਹੈ ਵੈੜ ਜਿੰਨੀ ਵੀ ਆ।
ਆ ਹਾਈਟ ਮੀਡੀਅਮ, ਨਿੱਗਰ ਆ, ਰਾਜੀ ਆ। ਬਾਕੀ ਨਾਰਮਲੀ ਇੱਕ ਸੂਹ ਦੇ ਵਿੱਚ ਪਸ਼ੂ ਆਇਆ ਦੋਸਤੋ, ਫਿਰ ਵੀ ਠੀਕ ਆ, ਰਾਜੀ ਆ ਜਿੰਨੀ ਵੀ ਆ, ਵਧੀਆ।
ਹਾਂਜੀ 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 ਹਾਂਜੀ। ਇਹ ਸੂਹ ਦੇ ਵਿੱਚ ਆਇਆ ਜੀ।
ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਆਹ ਵੈੜ ਆ, ਠੀਕ ਹੈ ਜੀ,
ਇਹ ਵੀ ਸੂਈ ਸਵਾਈ ਆ ਜੀ, ਇਹਨੂੰ ਕੋਈ ਸੱਤ ਅੱਠ ਦਿਨ ਦਾ ਸਮਾਂ ਹੋ ਗਿਆ।
ਵੱਛੀ ਹੌਲੀ ਆ ਉਮਰ ਵੱਲੋਂ ਹਨਾ।
ਉਮਰ ਵੱਲੋਂ ਜੇ ਦੂਜੇ ਸੂਏ ਵੈਸੇ ਪਹਿਲਾਂ ਹੁੰਦੀ, ਆਪਾਂ ਦੂਜੇ ਕਹਿ ਕੇ ਦਵਾਂਗੇ ਜਿਹਨੂੰ ਵੀ ਆ।
ਠੀਕ ਆ ਜੀ,
ਕਿਸੇ ਨੇ ਸਾਂਭੀ ਨਹੀਂ ਆ ਵੱਛੀ, ਬਹੁਤ ਚੰਗੀ ਥਣ ਲੇਵਾ ਵੇਖੋ ਤੁਸੀਂ, ਬਹੁਤ ਵਧੀਆ।
ਠੀਕ ਆ ਜੀ। ਆਹ ਦੇਖੋ ਜੀ ਵੱਛੀ। ਵੈਸੇ ਦੋਸਤੋ ਕਈ ਵਾਰ ਬਹੁਤ ਨਾਰਮਲ ਸਾਂਭ ਸੰਭਾਲ ਦੇ ਵਿੱਚੋਂ ਵੀ ਪਸ਼ੂ ਆਉਂਦੇ ਆ, ਠੀਕ ਆ ਜੀ, ਤੇ ਅੱਗੇ ਬਿਲਕੁਲ ਚੰਗੀ ਸਾਂਭ ਸੰਭਾਲ ਦੇ ਵਿੱਚ ਚਲੀ ਗਈ ਤੇ ਪੂਰੀ ਰਾਜੀ ਹੋ ਗਈ ਤੇ ਦੋਸਤੋ ਦੁੱਧ ਕਰੂਗੀ, ਕਿਉਂਕਿ ਬਿਲਕੁਲ ਤਾਜ਼ੀ ਸੂਈ ਆ।
ਠੰਡੀ ਇਹ ਵੀ ਕੋਈ ਗੱਲ ਨਹੀਂ।
ਦਿਨ ਕਿੰਨੇ ਕੁ ਦੀ ਸੂਈ?
ਦਿਨ ਸੱਤ ਅੱਠ ਹੋਏ, ਵੱਛਾ ਇਹਦੇ ਮਗਰ ਵੀ ਹੈ ਜੀ।
ਲਓ ਜੀ, ਇਹਦੇ ਮਗਰ ਵੀ, ਠੀਕ ਆ, ਇਹਦੇ ਮਗਰ ਵੀ ਜਿਹੜਾ ਮੇਲ ਕਾਫ ਆ ਬੱਚਾ, ਠੀਕ ਆ ਜੀ।
ਇਹਦਾ ਵੇ ਨਾੜੂ ਨਾਲ ਹੀ ਆ ਵੱਛੇ ਇਹਦੇ ਵੀ। ਹਾਂਜੀ ਹਾਂਜੀ।
ਤੇ ਦਿਨ ਕਿੰਨੇ ਦੱਸਦੇ?
ਦਿਨ ਸੱਤ ਅੱਠ ਹੋ ਗਏ ਆ ਜੀ।
ਸੱਤ ਅੱਠ। ਫਿਰ ਤਾਂ ਦੁੱਧ ਹੁਣ ਚੱਲਣ ਡਿਆ ਕਿੰਨਾ ਕੁ ਹੁਣ?
ਹਾਂਜੀ ਹਾਂਜੀ। ਦੁੱਧ ਤੇ ਚੱਲਣ ਦਾ ਹੀ ਐਵੇਂ ਆਪਾਂ ਕਹਿ ਦਈਏ ਬੋਲਾ ਜੀ। ਦੁੱਧ ਗੜਵੀ ਵਾਲਾ ਜਿਹੜਾ ਆਪਾਂ ਮਿੰਤੀ ਵਾਲਾ ਬਾਰਾਂ ਲੀਟਰ ਆ ਜੀ, ਬਾਕੀ ਕਹਿਣ ਨੂੰ ਵੱਧ ਵੀ ਕਹਿ ਸਕਦੇ ਆ।
ਠੀਕ ਠੀਕ ਹੈ ਜੀ,
ਮਿੰਤੀ ਕਰਕੇ ਜਿਹੜਾ ਦੇਣਾ ਉਹਦੀ ਗੱਲ ਕਰਾਂਗੇ।
ਬਿਲਕੁਲ।
ਹਾਂਜੀ ਹਾਂਜੀ।
ਲਓ ਹਰਪ੍ਰੀਤ ਖੋਲ ਲਗੇ ਵੀਰ। ਮਿੰਤੀ ਵਾਲਾ ਜਿਹੜਾ ਦੋਸਤੋ ਉਹ ਵੀਰ ਨੇ ਦੱਸਤਾ ਤੁਹਾਨੂੰ, ਠੀਕ ਆ। ਬਾਰਾਂ ਕਹਤਾ ਜੀ, ਬਾਰਾਂ ਲੀਟਰ ਜਿਹੜਾ ਦੋਸਤੋ ਮਿੰਤੀ ਵਾਲਾ ਲੀਟਰ ਮਾਰਮਾ ਦੁੱਧ ਆ ਜੀ, ਠੀਕ ਆ।
ਬਾਰਾਂ ਜੀ ਬਾਰਾਂ।
ਬਾਕੀ ਹਾਈਟ ਕੱਦ ਮੀਡੀਅਮ ਹਾਈਟ ਕੱਦ, ਜਿੰਨੇ ਵੀ ਪਸ਼ੂ ਦੋਸਤੋ ਮੀਡੀਅਮ ਹਾਈਟ ਆ, ਪਰ ਆ ਤੁਹਾਡੇ ਸਾਹਮਣੇ ਸਾਰਾ ਕੁਝ, ਅਡਰ ਕੁਆਲਿਟੀ ਆਹ ਦੇਖੋ ਜੀ, ਵੇਖਿਆ ਜੀ, ਆਹ ਦੇਖੋ, ਠੀਕ ਆ। ਬਾਰਾਂ ਲੀਟਰ ਦੇ ਨੌਵੇਂ ਦਿਨ ਦੇ
ਬਾਕੀ ਚੋਣ ਚਾਣ ਸੰਧੂ ਸਾਹਿਬ ਬਹੁਤ ਪੋਲੀ ਇਹ ਵੀ ਗਾਂ, ਬਿਲਕੁਲ ਐ ਮੋਗੇ ਨੂੰ ਆਉਂਦੀ ਜਿਹਨੂੰ ਆਪਾਂ ਕਹਿ ਸਕਦੇ ਹੈਗੇ।
ਵਧੀਆ ਚੰਗੀ ਥਣਾ ਦੇ ਆ। ਬਿਲਕੁਲ। ਤੇ ਕਿੰਨਾ ਹਰਪ੍ਰੀਤ ਲੈਣ ਦੇਣ ਦਾ ਕੀ?
ਹਾਂਜੀ, ਇਹਦਾ ਪੈਂਤੀ ਹਜ਼ਾਰ ਰੁਪਈਆ ਜੀ।
ਪੈਂਤੀ ਹਜ਼ਾਰ।
ਹਾਂਜੀ ਹਾਂਜੀ,
ਮਤਲਬ ਕਿ ਚਲੋ ਆਮ ਨਾਰਮਲ ਕਿਸਾਨ ਵੀਰ ਜਿਹੜੀ ਜਿਹਨੇ ਜਿਹਨੇ ਰੇਟ ਵਾਲੀਆਂ ਚੀਜ਼ਾਂ ਭਾਲਦੇ, ਉਹ ਬਿਲਕੁਲ ਅੱਜ ਆਪਣੇ ਕੋਲ ਮੌਜੂਦ ਆ।
ਆਪਣੇ ਕੋਲ ਹੈਗੀਆਂ ਸਾਰੀਆਂ, ਆਪਾਂ ਲਾਈਆਂ ਲੋਕਲ ਵਿਕਰੀ ਕਰਨੀਆਂ ਸੂਈਆਂ ਸਵਾਈਆਂ ਗਾਵਾਂ।
ਬਿਲਕੁਲ
ਵੈਸੇ ਗੁਜਰਾਤ ਦੇ ਵਿੱਚ ਵੀ ਆਪਣਾ ਚਲੋ ਹੈਗਾ, ਬਾਕੀ ਨਹੀਂ ਲੋਕਲ ਜ਼ਿਆਦਾ ਕਰਨਾ ਹੁਣ।
ਬਿਲਕੁਲ
ਹੁਣ ਆਪਣਾ ਧਿਆਨ ਪੰਜਾਬ 'ਚ ਥੋੜ੍ਹਾ ਜਿਹਾ ਹੋਇਆ ਕਰਨ ਦਾ।
ਬਿਲਕੁਲ।
ਹਾਂਜੀ ਹਾਂਜੀ,
ਤੇ ਰੇਟ ਵੀ ਆਪਾਂ ਬਿਲਕੁਲ ਵਾਜਬ ਜਾਇਜ਼ ਹੀ ਦੇਣੇ ਆ।
ਰੇਟ ਆਪਾਂ ਜਾਇਜ਼ ਹੀ ਦੇਵਾਂਗੇ ਜੀ। ਗਾਂ ਆਉਣ ਵਾਲੇ ਜੀ ਮੇਰੇ ਕੋਲ ਪੰਜ ਗਾਵਾਂ ਜਿਹੜੀਆਂ ਗੱਭਣਾਂ ਬਾਹਰ ਖਰੀਦੀਆਂ ਹੋਈਆਂ ਪਈਆਂ ਵਾ, ਸਿਰਫ ਇਹ ਬਾਅਦ ਦੇ ਵਿੱਚ ਉਹ ਗੁਜਰਾਤ ਭੇਜਣੀਆਂ ਕਰਕੇ ਨਹੀਂ ਤਾਂ ਨਹੀਂ ਲਿਆਂਦੀਆਂ ਇੱਥੇ।
ਸਭ ਤੋਂ ਵੱਡੀ ਆ ਵੀ ਗਾਹਕ। ਹਾਂਜੀ ਹਾਂਜੀ ਬਿਲਕੁਲ। ਇਹ ਪੈਂਤੀ ਹਜ਼ਾਰ ਦੀ ਹੋ ਜੂ।
ਹਾਂਜੀ, ਇਹ ਪੈਂਤੀ ਹਜ਼ਾਰ ਦੀ।
ਸੋ ਤੀਜੇ ਨੰਬਰ ਤੇ ਜਿਹੜੀ ਦੋਸਤੋ ਆ ਤੁਹਾਨੂੰ ਇੱਕ ਕਰਾਸ ਅੰਗ ਦੇ ਵਿੱਚ ਦਿਖਾਉਣੀ ਹੈ, ਠੀਕ ਆ ਜੀ।
ਹਾਂਜੀ,
ਸਾਹੀਵਾਲ ਦਾ ਕਰਾਸ ਅੰਗ ਹੈਗਾ। ਤੇ ਇਹ ਹਰਪ੍ਰੀਤ ਬਾਈ ਕਿੰਨਵਾਂ ਸੂਆ, ਕਿੰਨਵਾਂ ਆ?
ਇਹ ਕੋ ਆਪਾਂ ਤੀਜਾ ਸੂਆ ਕਹਿ ਸਕਦੇ, ਦੂਜਾ ਨਹੀਂ ਕਹਿਣਾ।
ਤੀਜੇ ਸੂਬੇ ਆ।
ਹਾਂਜੀ ਹਾਂਜੀ, ਇਹਦੇ ਵੱਛੀ ਆ ਜੀ, ਉਹ ਵੱਜੀ।
ਬੱਚਾ ਇਹਦੇ ਮਗਰ ਵੱਛੀ ਆ। ਦਿਨ ਕਿੰਨੇ ਦੀ ਸੂਈ ਆ?
ਹਾਂਜੀ, ਕੋਈ ਦਸ ਦਿਨ ਹੋ ਗਏ ਸੂਈ ਨੂੰ ਇਹਨੂੰ।
ਦਸ ਦਿਨ ਹੋ ਗਏ ਆ।
ਹਾਂਜੀ,
ਮਗਰ ਵੱਛੀ ਹੈ ਦੋਸਤੋ, ਦਸਾਂ ਦਿਨਾਂ ਦੀ ਸੂਈ ਆ, ਤੀਜਾ ਸੂਆ, ਠੀਕ ਆ। ਜਿਹੜੀ ਆਪਾਂ ਤੁਹਾਨੂੰ ਤੀਸਰੇ ਨੰਬਰ ਤੇ ਇਹ ਵੈੜ ਦਿਖਾਉਣੀ ਹੈ, ਠੀਕ ਆ। ਆਹ ਮਗਰ ਜਿਹੜੀ ਫੀਮੇਲ ਕਾਫ ਆਹ ਵੱਛੀ ਮਗਰ ਵੇਖ ਸਕਦੇ ਹੋ, ਠੀਕ ਆ। ਦਸਾਂ ਦਿਨਾਂ ਦੀ ਸੂਈ ਆ। ਹਰਪ੍ਰੀਤ ਦੁੱਧ ਵੀਰਾਂ ਦਾ ਕਿੰਨਾ ਚਵਾ ਦਾਂਗੇ?
ਦੁੱਧ ਦੇ ਦੇ ਥੱਲੇ ਸੰਧੂ ਸਾਹਿਬ ਦਸ ਲੀਟਰ ਆ ਜਿਹੜਾ ਮਿੰਤੀ ਕਰਾ ਦੇਣਾ।
ਦਸ ਲੀਟਰ।
ਬਾਕੀ ਇਹਦਾ ਇੱਕ ਗੱਲ ਹੋਰ ਆ, ਮੱਝਾਂ ਵਰਗਾ ਦੁੱਧ ਆ, ਪੰਜ ਫੈਂਟ ਤੋਂ ਉੱਪਰ ਫੈਂਟ ਇਹਦੀ ਆਉਂਦੀ ਆ।
ਬਿਲਕੁਲ।
ਅੱਜ ਕਢਵਾਈ ਇਹਦੀ ਫੈਂਟ, ਅੱਜ ਪੰਜ ਤੋਂ ਉੱਪਰ ਹੀ ਆਈ ਆ।
ਅੱਛਾ ਅੱਛਾ ਜੀ।
ਹਾਂਜੀ, ਮੱਝਾਂ ਦੇ ਵਿੱਚ ਹੀ ਸਮਝ ਸਕਦੇ ਆਪਾਂ, ਮੱਝ ਹੀ ਇੱਕ ਹਿਸਾਬ ਦੀ, ਜਿਹਨੇ ਮੱਝ ਰੱਖਣੀ ਉਹ ਗਾਂ ਰੱਖ ਸਕਦਾ, ਕਿਉਂ ਕ੍ਰੋਸ ਅੰਗ ਦੇ ਵਿੱਚ ਆ ਨਾ।
ਆ ਫਿਰ ਤਾਂ ਮੱਝਾਂ ਦੇ ਵਿੱਚ ਲੱਗਦੀ ਆ। ਠੀਕ ਆ, ਬਿਲਕੁਲ। ਅੱਛਾ, ਦੁੱਧ ਦਸ ਕੇ ਬਾਰਾਂ ਚ ਪਾ ਦਾਂਗੇ?
ਹਾਂਜੀ ਹਾਂਜੀ, ਦਸ ਲੀਟਰ ਹੀ ਕਹਿਣਾ, ਬਾਰਾਂ ਨਹੀਂ ਕਹਿਣਾ, ਜੋ ਆਪਾਂ ਚਵਾ ਦੇਣਾ ਉਹੀ ਕਹਿਣਾ, ਬਾਅਦ ਦੇ ਵਿੱਚ ਕੋਈ ਲਾਮੇ ਵਾਲੀ ਗੱਲ ਨਾ ਹੋਵੇ, ਸਵਾਦ ਨਹੀਂ ਆਉਂਦਾ ਉਸ ਚੀਜ਼ ਦੇ ਵਿੱਚ।
ਦਸ। ਸਹੀ ਹੈ ਜੀ। ਨਹੀਂ ਵੀਰ ਜੀ, ਦੂਰੋਂ ਨੇੜਿਓਂ, ਬਿਲਕੁਲ ਦੂਰੋਂ ਨੇੜਿਓਂ ਭੈਣ ਭਰਾ ਕੋਈ ਆਵੇ ਤੇ।
ਬਾਕੀ ਇੱਕ ਗੱਲ ਹੋਰ ਆ, ਆਪਣੇ ਕੋਲ ਕਿਉਂ ਦਰਿਆ ਦਾ ਬੰਨ੍ਹ ਟੁੱਟਣ ਕਰਕੇ ਪੱਠੇ ਨਹੀਂ ਹੈਗੇ, ਤੂੜੀ ਦੇ ਉੱਤੇ ਜਿੰਨਾ ਦੇ ਦਿੰਦੀਆਂ ਦੁੱਧ ਦੇ ਦਿੰਦੀਆਂ ਅਜੇ ਤੂੜੀ ਆ, ਅਜੇ ਹਰਿਆ ਵੀ ਕੋਈ ਨਹੀਂ ਹਰਿਆ, ਜਿੱਥੋਂ ਪੈ ਗਿਆ ਚਾਰ ਵਾਲੇ ਘਰੇ ਚਲ ਗਈਆਂ, ਦੁੱਧੋਂ ਵਧਣਗੀਆਂ ਘਟਣਗੀਆਂ ਨਹੀਂ ਗਾਵਾਂ ਆਪਣੀਆਂ, ਇੰਨਾ ਆਪਣੀ ਗਰੰਟੀ ਆ।
ਹਾਂਜੀ, ਨਾਰਮਲ ਮਤਲਬ ਕਿ ਤੂੜੀ ਦੇ ਆ, ਇਹਨਾਂ ਨੂੰ ਗਾਂ ਹਰਾ ਵੀ ਨਾਲ ਮਿਲਿਆ ਤੇ ਵਧਣਗੇ। ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਤੇ ਇਹ ਵੀ ਖੋਲ ਕੇ ਦਿਖਾ ਦਈਏ, ਠੀਕ ਆ। ਸੋ ਦੋਸਤੋ ਬਿਲਕੁਲ ਡਰਾਈ ਜਿਹੜਾ ਦੋਸਤੋ ਫੂਡ ਜਿਹੜਾ ਡਰਾਈ ਆ ਦਾ ਖਾਣਾ ਪਾਣ ਉਹ ਚੱਲਦਾ ਪਿਆ। ਵੀਰ ਕਹਿੰਦਾ ਵੀ ਗਾਂ ਬਰਸੀਨ ਵਗੈਰਾ ਜਿਹੜੇ ਹਰੇ ਦਾ ਚ- ਬਿਲਕੁਲ ਇੰਤਜ਼ਾਮ ਜਿਨ੍ਹਾਂ ਦੇ ਕੋਲ ਫੁੱਲ ਆ, ਅਚਾਰ ਸਾਈਲੇਜ ਹੈਗਾ, ਉੱਥੇ ਜਾ ਕੇ ਦੋਸਤੋ ਇਹ ਵੈੜਾਂ ਵਧਣਗੀਆਂ, ਠੀਕ ਆ। ਬਾਕੀ ਨਾਰਮਲ ਬਿਲਕੁਲ ਸੁੱਕੇ ਤੇ ਫੀਡ ਤੇ ਜਿੰਨਾ ਕੁ ਹੁਣ ਸਟਾਰਟਿੰਗ ਤੇ ਚੱਲ ਰਹੀਆਂ ਦਸ ਕਿਲੋ ਆ ਜੀ, ਠੀਕ ਆ ਜੀ। ਵੈੜ ਇਹ ਵੀ ਚੰਗੀ ਆ ਦੋਸਤੋ, ਥਣਾ ਥੁਣਾ ਦੀ ਸਪੇਸ ਕੋਈ ਤਿੰਨ ਤਿੰਨ ਚਾਰ ਚਾਰ ਇੰਚੀ ਸਪੇਸ ਕਾਫੀ ਸੋਹਣੀ ਆ, ਠੀਕ ਆ।
ਚੋਣ ਚਾਣ ਬਹੁਤ ਪੋਲੀ ਫਿਰ ਸੰਧੂ ਸਾਹਿਬ,
ਬਾਕੀ ਚੋਣ ਚਵਾਈ ਵਾਲੇ ਪਸ਼ੂ ਜਿਹੜੇ ਤਿੰਨੇ ਸੂਏ ਆ, ਚਵਾਈ ਇੱਕ ਨੰਬਰ ਆ ਕੋਈ ਵੀਰ ਆਪਦਾ।
ਕੋਈ ਇਹ ਨਹੀਂ ਭੂਰ ਨਹੀਂ ਛੱਟਾ ਨਹੀਂ ਕਿਸੇ ਵੀ ਗਾਂ ਦੇ ਵਿੱਚ ਹੋਊਗਾ।
ਠੀਕ ਹੈ ਜੀ। ਇਹਦਾ ਮੁੱਲ ਹਰਪ੍ਰੀਤ ਕੀ ਰਹੂਗਾ?
ਮੁੱਲ ਇਹਦਾ ਪੈਂਤੀ ਹਜ਼ਾਰ ਰੁਪਏ ਦੇ ਦਾਂਗੇ ਸੰਧੂ ਸਾਹਿਬ। ਹਾਂਜੀ ਹਾਂਜੀ
ਪੈਂਤੀ ਪੈਂਤੀ ਹਜ਼ਾਰ ਤੋਂ। ਠੀਕ ਹੈ ਜੀ। ਸੋ ਦੋਸਤੋ ਇਹ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਆਪਾਂ ਵਹਿੜਾਂ ਦਿਖਾਈਆਂ। ਇਸ ਤੋਂ ਬਾਅਦ ਦੋ ਗੱਭਣ ਤੁਹਾਨੂੰ ਦਿਖਾ ਦਾਂਗੇ, ਠੀਕ ਹੈ।
ਹਾਂਜੀ ਹਾਂਜੀ, ਇਹ ਗੱਭਣ ਗਾਂ ਜੀ,
ਤੇ ਅੱਛਾ, ਇਹ ਜਿਹੜੀ ਗੱਭਣ ਆ ਵੀਰ, ਇਹ ਸੂਆ ਕਿੰਨਵਾਂ ਸੂੰਦੀ ਫਿਰ?
ਇਹ ਸੂਆ ਤੀਜਾ ਸੁੰਦੀ ਹੈ ਜੀ।
ਅੱਛਾ ਜੀ, ਲਓ ਬਾਕੀ ਬਰੀਡ ਬਰੂਡ ਵਿੱਚ ਦੋਸਤੋ ਤੁਸੀਂ ਆਪ ਹੀ ਦੇਖ ਲਓ, ਹਾਈਟ ਬਹੁਤ ਸੋਹਣੀ।
ਹਾਂਜੀ, ਚੰਗੀ ਬਰੀਡ ਆ ਦੀ, ਫਾਰਮ ਚੋਂ ਗਾਂ ਲਈ ਆ, ਸਿਰਫ ਇਹਨੇ ਕੱਲ ਦਾ ਲਿਆਂਦੀ ਹੈ, ਕੱਲ ਦਾ ਆਪਣੇ ਕੋਲ ਪੱਠਾ ਨਹੀਂ ਖਾਦਾ ਕਿ ਚਾਰ ਤੇ ਲੱਗੀ ਆ ਜੀ ਗਾਂ ਵਾ, ਉੱਥੇ ਖੁੱਲੀ ਰਹੀ ਆ, ਆਪਣੇ ਕੋਲ ਵੱਜ ਗਈ ਆ।
ਅੱਛਾ ਅੱਛਾ,
ਇਸ ਕਰਕੇ ਥੋੜਾ ਜਿਹਾ ਇਹਨੇ ਕੱਲ ਦਾ ਪੱਠੇ ਘੱਟ ਖਾਦੇ ਆ, ਜਾਣੀ ਖੁੱਲੀ ਰਹਿ ਗਈ ਤੇ ਆਪਣੇ ਆਪ ਹੀ ਜਿਸ ਤਰ੍ਹਾਂ ਵੀ ਆ ਹੋ ਜੂ ਸੈੱਟ ਦਿਹਾੜੀ ਦੇ ਵਿੱਚ।
ਬਿਲਕੁਲ ਬਿਲਕੁਲ, ਠੀਕ ਆ ਜੀ, ਠੀਕ ਆ, ਬਿਲਕੁਲ। ਬਾਕੀ ਦੋਸਤੋ ਰੰਗ ਜ਼ਿਆਦਾ ਜਿਹੜਾ ਹੈਗਾ ਉਹ ਬਲੈਕ ਆ, ਠੀਕ ਆ। ਕੁਝ ਕੁ ਸਪੋਰਟ ਵਿੱਚ ਜਿਹੜੇ ਵਾਈਟ ਤੁਹਾਨੂੰ ਮਿਲਣਗੇ ਤੇ ਫੇਸ ਕੁਆਲਿਟੀ ਚੰਗੀ, ਬੋਦੀ ਵਾਲੀ ਵੈੜ ਆ, ਬਿਲਕੁਲ ਛੋਟਾ ਜਿਹਾ ਕੰਨ ਆ, ਠੀਕ ਆ। ਇੱਧਰ ਤੁਹਾਨੂੰ ਜਿਹੜਾ ਥਣ ਥੁਣ ਆਪਾਂ ਬਿਲਕੁਲ ਇੱਕ ਵਾਰੀ ਖੜੇ ਪਸ਼ੂ ਦਾ ਦਿਖਾ ਦਿੰਨੇ ਆ ਸਪੇਸ।
ਅਜੇ ਪੰਦਰਾਂ ਦਿਨਾਂ ਦੀ ਕੱਚੀ ਆ, ਥਣ ਤੇ ਬਹਾਨਾ ਜੇ ਬਿਲਕੁਲ ਤਿਆਰ ਇਹਨੇ ਕਰਨਾ ਵਾ।
ਬਿਲਕੁਲ, ਆਹ ਦੇਖੋ, ਠੀਕ ਹੈ ਜੀ। ਹਾਂਜੀ ਹਰਪ੍ਰੀਤ ਬਾਈ, ਖੋਲ ਦਿਓ ਵੀ। ਤੇ ਸੂਆ ਦੂਜੇ ਸੂਰੇ, ਤੀਜਾ ਸੂਰੀ, ਤੀਜਾ ਸੂਆ ਸੂਣੀ ਹੈ, ਠੀਕ ਆ।
ਤੀਜਾ ਤੀਜਾ ਜੀ
ਹਾਈਟ ਹਾਈਟ ਵੱਲੋਂ ਪਾਸੇ ਵੀ ਦੋਸਤੋ ਵੱਡੀ ਆ ਪੂਰੀ, ਠੀਕ ਆ। ਤੇ ਵਜਨ ਤੁਸੀਂ ਆਪ ਜਿਹੜਾ ਜੱਜਮੈਂਟ ਕਰ ਲਿਓ, ਵਜਨ ਲੋਡ ਪੂਰਾ, ਠੀਕ ਆ ਜੀ। ਨਾਰਮਲ ਆਪਾਂ ਗੱਲ ਕਰ ਲਈਏ ਵੀ ਦੋ ਵਹਿੜਾਂ ਜਿਹੜੀਆਂ ਦੋਸਤੋ ਵਿੱਚ ਪਾਉਂਦੀ ਆ, ਠੀਕ ਆ। ਰਾਜੀ ਆ ਪੂਰੀ, ਪਿੱਠ ਪੁੱਠਾ ਤੁਸੀਂ ਵੇਖੋਗੇ ਚੌੜਾ ਵੇਖੋ ਆ ਪੂਰਾ।
ਹੁਣ ਇੱਥੋਂ ਮੋੜ ਲੱਗਾ, ਡਰਦੀ ਥੋੜਾ ਜਿਹਾ।
ਕੋਈ ਗੱਲ ਨੀ, ਪਿੱਛ ਮਾਰੋ ਜੀ। ਬਾਕੀ ਹਜੇ ਦਸ ਤੋਂ ਬਾਰਾਂ ਦਿਨ ਹਜੇ ਸਮਾਂ ਲੈਂਦੀ ਹੈ, ਠੀਕ ਆ ਜੀ। ਦਸ ਤੋਂ ਬਾਰਾਂ ਦਿਨ ਹਜੇ ਸਮਾਂ ਲੈਂਦੀ ਹੈ। ਇਹ ਤੁਸੀਂ ਬਿਲਕੁਲ ਦੋਸਤੋ ਧਿਆਨ ਰੱਖ ਕੇ ਕੋਈ ਵੀਰ ਸੌਦਾ ਕਰੇ ਵੀ ਦਸ ਤੋਂ ਬਾਰਾਂ ਦਿਨ ਦਾ ਸਮਾਂ ਹਜੇ ਬਾਕੀ ਹੈ, ਠੀਕ ਆ। ਢਿੱਲ ਢੁੱਲ ਕਾਫੀ ਜ਼ਿਆਦੀ ਆ ਤੇ ਹੈ ਠੰਡੀ ਠੁੰਡੀ ਹੈ ਪੂਰੀ ਜੀ।
ਪੂਰੀ ਠੰਡੀ ਜੀ, ਪੂਰੀ ਠੰਡੀ, ਕੋਈ ਛੜਾਕਲ ਤੁਹਾਨੂੰ ਪਤਾ ਗਾਂ ਗਏ ਇਹੋ ਜਿਹੀ ਏਡੀ ਗਾਂ ਨਾਲੇ ਛੜਾ ਨਹੀਂ ਨਿਕਲਦੀ ਹੋਣੀ ਵੈਸੇ ਵੀ।
ਹਾਂ ਬਿਲਕੁਲ,
ਹਾਂਜੀ, ਬਾਕੀ ਆਪਾਂ ਪੰਦਰਾਂ ਦਿਨ ਕਵਾਂਗੇ, ਬਾਰਾਂ ਵੀ ਨਹੀਂ ਕਵਾਂਗੇ ਕਿਸੇ ਨੂੰ ਵੀ, ਪੰਦਰਾਂ ਦਿਨ ਇਹ ਲੈਂਦੀ ਆ।
ਪੰਦਰਾਂ ਦਿਨ ਲੈ ਜੂ ਕਿਉਂਕਿ ਢਿੱਲ ਬਹੁਤ ਜ਼ਿਆਦੀ ਹੈ।
ਹਾਂਜੀ ਹਾਂਜੀ, ਢਿੱਲ ਬਹੁਤ ਜ਼ਿਆਦੀ ਅਜੇ ਤਿਆਰ ਹੋਣਾ ਕਿ ਵੱਡੀ ਗਾਂ ਜਿੰਨੀ ਤਿੱਲਿਆਂ ਖੁੱਲਣੀ ਆ ਅਜੇ ਅਜੇ ਬਿਲਕੁਲ ਬਰਾਬਰ ਜੀ, ਆਪਣੇ ਟਿੱਪਾਂ 'ਚ ਤਾਂ ਬਰਾਬਰ ਆ ਗਾੜੀ, ਜਿੰਨੇ ਵੀ ਕਿਸੇ ਵੀਰ ਨੇ ਖੜਨੀ ਆਪਣੀ ਟਿੱਪ ਕੇ ਤਸੱਲੀ ਕਰਕੇ ਖੜੇ।
ਸ਼ਾਇਦ ਨੀ ਨੀਰਾ ਬਿਲਕੁਲ ਇੱਕੋ ਜਿਹਾ। ਅੱਛਾ ਅੱਛਾ, ਬਿਲਕੁਲ। ਤੇ ਹਰਪ੍ਰੀਤ ਕੀ ਮੁੱਲ ਕਰੇਗਾ ਇਹਦਾ?
ਹਾਂਜੀ ਹਾਂਜੀ, ਇਹਦਾ ਮੁੱਲ ਪੈਂਹਠ ਹਜ਼ਾਰ ਦੀ ਦੇ ਦਾਂਗੇ। ਹਾਂ ਨਾ ਜੀ, ਮੁੱਲ ਨਹੀਂ ਕਰਨਾ ਇਹਦਾ।
ਪੈਂਹਠ ਹਜ਼ਾਰ ਦੀ, ਠੀਕ।
ਹਾਂਜੀ, ਵੈਸੇ ਤਾਂ ਤੁਹਾਨੂੰ ਪਤਾ ਅੱਜ ਕੱਲ੍ਹ ਤੇਜ਼ੀ ਬੜੀ ਆ ਤੇ ਗਾਵਾਂ ਲੱਭਦੀਆਂ ਨਹੀਂ, ਵੱਡੀਆਂ ਗਾਵਾਂ ਬਹੁਤ ਘੱਟ ਆ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਤੇ ਪੈਂਹਠ ਹਜ਼ਾਰ ਦੇ ਵਿੱਚ ਦੋਸਤੋ ਤੁਹਾਨੂੰ ਇਹ ਜਿਹੜੀ ਵੈੜ ਮਿਲ ਜੂਗੀ। ਤੀਜਾ ਸੂਆ ਵੀਰ ਕਹਿੰਦਾ ਵੀ ਸੋਹਣੀ ਆ, ਠੀਕ ਆ। ਬਾਕੀ ਫੇਸ ਕੁਆਲਿਟੀ ਵੇਖ ਲਓ ਤੇ ਆਰਡਰ ਬਿਲਕੁਲ ਜਿਹੜਾ ਦੋਸਤੋ ਨੇੜੇ ਜੇ ਜ਼ਿਆਦਾ ਵਿਖਾਲਾ ਸ਼ੋਅ ਹੋਊਗਾ, ਕਿਉਂਕਿ ਦਸ ਤੋਂ ਪੰਦਰਾਂ ਪੰਦਰਾਂ ਦਿਨ, ਠੀਕ ਆ, ਪੰਦਰਾਂ ਦਿਨ ਜੇ ਖੁੱਲ੍ਹਾ ਡੁੱਲਾ ਸਮਾਂ ਬਾਕੀ ਆ ਇਹਦੇ ਸੂਣ ਦੇ ਵਿੱਚ।
ਅਜੇ ਪੰਦਰਾਂ ਦਿਨ ਦੇ ਵਿੱਚ ਸਮਾਂ ਹੈਗਾ ਇਹਦਾ,
ਸੋ ਲਾਸਟ ਦੇ ਵਿੱਚ ਇੱਕ ਜਿਹੜੀ ਦੋਸਤੋ ਤੁਹਾਨੂੰ ਅਗਲੀ ਵੈੜ ਦਿਖਾਉਣੀ ਹੈ, ਇਹ ਵੀ ਮੈਨੂੰ ਲੱਗਦਾ ਵੀ ਸੂਆ ਦੂਜੇ ਸੂਬੇ ਆ, ਠੀਕ ਆ।
ਦੂਜੇ ਸੂਏ ਸੂਗੀ ਜੀ ਇਹ। ਹਾਂਜੀ ਹਾਂਜੀ, ਬਾਕੀ ਚਾਰੂ ਇੰਨੀ ਸੰਧੂ ਸਾਹਿਬ ਭਾਵੇਂ ਤੂੜੀ ਸੁੱਟ ਦੋ, ਚੌਕਰ ਪਾਉਣ ਫੀਡ ਪਾਉਣ ਦੀ ਲੋੜ ਨਹੀਂ ਆ, ਖਾਈ ਜਾਂਦੀ ਜੋ ਮਰਜ਼ੀ ਇਹਦੇ ਗਾੜੀ ਸੁੱਟ ਦੋ ਕਰਮਾਂ ਵਾਲੀ ਦੇ।
ਅੱਛਾ ਅੱਛਾ ਅੱਛਾ, ਠੀਕ ਆ।
ਹਾਂਜੀ,
ਵੀ ਚਾਰੂ ਪਸ਼ੂ ਦੀ ਵੀ ਚੰਗਾ ਗੁਣ ਹੈ ਪਸ਼ੂ ਦਾ, ਬਿਲਕੁਲ
ਕੋਈ ਮਾੜੇ ਘਰੇ ਵੀ ਜਾਵੇ ਤੇ ਜਾਣੀ ਕਿ ਖਾਣ ਪੀਣ ਵਾਲਾ ਡੰਗਰ ਹੋਵੇ ਨਾ ਬਣ ਜਾਂਦਾ।
ਬਿਲਕੁਲ।
ਬਾਕੀ ਇਹ ਵੀ ਠੰਡੀ ਸੀਲ ਸੱਗ ਜੇ, ਜਾਣੀ ਕਿ ਵੀ ਪੰਦਰਾਂ ਦਿਨ ਲੈਂਦੀ ਆ, ਠੰਡੀ ਬਹੁਤ ਆ
ਸੋ ਲਓ ਜੀ, ਬਾਕੀ ਢਿੱਲ ਕਾਫੀ ਹੈ ਦੋਸਤੋ, ਪੰਦਰਾਂ ਕੁ ਦਿਨ ਦਾ ਸਮਾਂ ਹਜੇ ਬਾਕੀ ਆ ਸੂਣ ਦੇ ਵਿੱਚ।
ਅਜੇ ਤਾਂ ਬਹੁਤ
ਤੇ ਬਿਲਕੁਲ ਤੁਸੀਂ ਵੇਖੋਗੇ ਬੇਲ ਜਿਹੜੀ ਦੋਸਤੋ ਨਾਰਮਲ ਆ, ਹਾਈਟ ਵੀ ਸੋਹਣੀ ਆ। ਹਾਈਟ ਕੱਦ ਤਕਰੀਬਨ ਆਪਾਂ ਜੇਕਰ ਕਰੀਏ ਤਾਂ ਮੀਡੀਅਮ ਮੀਡੀਅਮ ਤੋਂ ਜਿਹੜੀ ਤਾਂ ਨੂੰ ਹਾਈਟ ਆ, ਠੀਕ ਆ ਜੀ, ਦਰਮਿਆਨੀ ਜਿਹੀ ਹਾਈਟ ਹੈ ਕਿ ਨਾ ਮੀਡੀਅਮ ਆ, ਛੋਟੀ ਹਾਈਟ ਨਹੀਂ, ਨਾ ਬਾਹਲੀ ਵੱਡੀ ਤੇ ਨਾ ਹੀ ਦਰਮਿਆਨੀ, ਵਿੱਚ ਵਿਚਾਲਾ ਸਾਈਜ਼ ਆ, ਕਾਫੀ ਸੋਹਣੀ ਆ ਵੈੜ ਤੇ ਸੂਆ ਦੂਜਾ ਸੂੰਦੀ ਆ, ਠੀਕ ਆ।
ਸੋਹਣੀ ਆ ਗਾਂ, ਬਾਕੀ ਜਿੰਨੀ ਵੀ ਹੈਗੀ ਆ।
ਤੇ ਦਸ ਤੋਂ ਪੰਦਰਾਂ ਪੰਦਰਾਂ ਦਿਨ ਤੁਸੀਂ ਇਹਦਾ ਵੀ ਘੱਟੋ ਘੱਟ ਮੰਨ ਕੇ ਸੌਦਾ ਕਰਿਓ, ਠੀਕ ਆ। ਤੇ ਇਹ ਵੀ ਮਾੜਾ ਤੋਰ ਦਿਓ ਜੀ।
ਰਹਿਤ ਹੈ ਬਿਲਕੁਲ ਜਾਇਜ਼ ਪਸ਼ੂ ਦੋਸਤੋ, ਵਾਜਬ ਰੇਟ ਨੇ। ਵੈਸੇ ਆਪਾਂ ਨਾਰਮਲ ਇੱਕ ਗੱਲ ਕਰਦੇ ਹਾਂ ਵੀ ਜਦੋਂ ਵੈੜ ਸੂਪੇ ਦੋਸਤੋ ਤੇ ਸਾਲ ਭਰ ਦੁੱਧ ਪਿਆਉਂਦੀ ਹੈ, ਠੀਕ ਆ। ਤੇ ਸਾਲ ਤੋਂ ਉੱਪਰ ਉੱਪਰ ਤੱਕ ਵੀ ਜਿਹੜਾ ਦੋਸਤੋ ਪਸ਼ੂ ਬਿਲਕੁਲ ਦੁੱਧ ਦਿੰਦਾ ਰਹਿੰਦਾ ਜ਼ਿਆਦਾਤਰ ਵਹਿੜਾਂ ਦੇ ਵਿੱਚ ਜੇਕਰ ਆਪਾਂ ਦੇਖੀਏ, ਠੀਕ ਆ। ਸੋ ਬਿਲਕੁਲ ਥਣ ਥੁਣ ਪੂਰਾ ਮੁੱਠੀ ਵਾਲਾ ਜੀ, ਠੀਕ ਆ। ਥਣ ਮੁੱਠੀ ਆ, ਬਾਕੀ ਪੰਦਰਾਂ ਕੁ ਦਿਨ ਦਾ ਸਮਾਂ ਹਜੇ ਬਾਕੀ ਹੈ ਸੂਣ ਦੇ ਵਿੱਚ।
ਠੰਡੀ ਸੀਲ ਸਰਾਗ, ਜਿੱਦਾਂ ਮਰਜ਼ੀ ਬੈਠੇ ਰਹੋ ਥੱਲੇ।
ਲਓ ਜੀ,
ਚੋ ਉਹਨੂੰ ਗਾਣ ਲਾਲ ਨੂੰ ਆਹ ਬਾਹਰ ਕੱਢ ਦੇ।
ਠੀਕ ਆ। ਸੋ ਦੋਸਤੋ ਇਹ ਪਸ਼ੂ ਸੀਗੇ ਅੱਜ ਵੀਰ ਹੋਰਾਂ ਦੇ ਕੋਲ ਪੰਜ। ਤੇ ਹਰਪ੍ਰੀਤ ਕਿੰਨਾ ਮੁੱਲ ਇਹਦਾ ਲਾਸਟ ਵਾਲੀ ਦਾ?
ਇਹ ਪੰਜਾਹ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ।
ਪੰਜਾਹ ਦੀ।
ਹਾਂਜੀ ਹਾਂਜੀ।
ਠੀਕ ਹੈ ਜੀ,
ਬਾਕੀ ਚਲੋ ਤਿਆਰ ਹੋਈ ਤਾਂ ਵਾਧੂ ਵੱਛੀ ਵੇਚ ਦਈਦੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ। ਸੋਹਣੀ ਆ ਜਿੰਨੀ ਵੀ, ਚਲੋ ਵਿੱਚੋਂ ਮਾਨ ਤਾਨ ਜਿੰਨਾ ਕੁ ਹੋਊ ਕਰ ਦਾਂਗੇ।
ਦੁੱਧ ਚਵਾ ਦੂ ਪੰਦਰਾਂ ਚੌਦਾਂ।
ਮੈਂ ਨਾ ਵੱਧ ਚ ਹੋਣਾ ਚਾਹੀਦਾ ਸੰਧੂ ਸਾਹਿਬ, ਵੀਹ ਲੀਟਰ ਦੇ ਲਾਗੇ ਚਵਾ ਦੇਣਾ ਸੰਗੀ ਸੇਵਾ ਹੋਵੇ ਤੇ ਜੋ ਬਾਕੀ ਪੰਦਰਾਂ ਲੀਟਰ ਤਾਂ ਆਰਾਮ ਨਾਲ ਭਰ ਦੂਗੀ ਵੱਛੀ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਲਓ ਵੀ ਦੋਸਤੋ ਇਹ ਰੇਟ ਨੇ, ਇਹ ਭਾਅ ਪੜਤਾ ਵੀਰ ਦੇ ਕੋਲ ਪੈਂਤੀ ਪੈਂਤੀ ਹਜ਼ਾਰ ਰੇਟ ਮੁੱਲ ਪੜਤੇ ਵੀ ਹੈਗੇ, ਕਿਉਂਕਿ ਗਾਹਕ ਜਿਹੜਾ ਦੋਸਤੋ ਖਰੀਦਦਾਰ ਹਰ ਕਿਸਮ ਦਾ, ਛੋਟਾ ਗਾਹਕ ਵੀ ਆ, ਜਿੰਨੇ ਕੋਈ ਪਸ਼ੂ ਦੋਸਤੋ ਕੋਈ ਪੱਚੀ ਤੀਹ ਲੀਟਰ ਵਾਲੀ ਲੈਣੀ ਆ, ਵੱਡੇ ਗਾਹਕ ਵੀ ਆ, ਠੀਕ ਆ। ਹਰ ਇੱਕ ਤਰ੍ਹਾਂ ਦੀ ਕੁਆਲਿਟੀ, ਹਰ ਇੱਕ ਤਰ੍ਹਾਂ ਦੀ ਇੱਕ ਤਰ੍ਹਾਂ ਦਾ ਪਸ਼ੂ ਜਿਹੜਾ ਰੱਖਣਾ ਪੈਂਦਾ, ਠੀਕ ਆ। ਤੇ ਇਹ ਵੀਰ ਹਰਪ੍ਰੀਤ ਦੇ ਕੋਲ ਅੱਜ ਜਿਹੜੀ ਆਪਣੀ ਵਿਜ਼ਿਟ ਸੀ ਦੋਸਤੋ ਪਿੰਡ ਸਭਰਾ, ਵੱਡੇ ਸਭਰਾ ਦੋਸਤੋ, ਠੀਕ ਆ। ਤੇ ਕੁੱਤੀ ਵਾਲਾ ਪਿੰਡ ਥੋੜੀ ਦੂਰੀ ਤੇ ਆ, ਠੀਕ ਆ ਜੀ। ਸੋ ਬਾਕੀ ਕਿਰਤੋਵਾਲ ਥੋੜੀ ਦੂਰੀ ਤੇ ਆ। ਇਸੇ ਤਰ੍ਹਾਂ ਦੋਸਤੋ ਤੁਸੀਂ ਵੱਡੇ ਸਭਰਾ ਜਿਹੜੀ ਵਿਜ਼ਿਟ ਕਰਕੇ ਤਸੱਲੀ ਕਰ ਸਕਦੇ ਜੀ। ਹਰਪ੍ਰੀਤ ਨੰਬਰ ਬੋਲ ਕੇ ਵੀਰ।
ਨੰਬਰ ਆਪਣਾ ਜੀ ਅਠਾਨਵੇਂ ਸੱਤ ਸਤੱਤਰ ਪੈਂਤੀ ਜ਼ੀਰੋ ਤੀਹ, nine eight triple seven three five zero three zero.
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।